ਪੰਜਾਬ ਸਰਕਾਰ ਵੱਲੋਂ ਗੈਰ ਕਾਨੂੰਨੀ ਕੰਮਾਂ ਦੇ ਉੱਤੇ ਲਗਾਤਾਰ ਹੀ ਜ਼ੀਰੋ ਟੋਲਰੈਂਸ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ। ਅੱਜ ਅਸੀਂ ਇੱਥੇ ਸੈਂਚਾ ਪਿੰਡ, ਥਾਣਾ ਸੁਲਤਾਨਪੁਰ ਲੋਧੀ ਵਿੱਚ ਹਾਜ਼ਰ ਹਾਂ, ਜਿੱਥੇ ਪੰਚਾਇਤ ਵੱਲੋਂ ਆਪਣੇ ਪੱਧਰ ਤੇ ਮਤਾ ਪਾ ਕੇ ਜਿਹੜੇ ਲੋਕਾਂ ਨੇ ਨਾਜਾਇਜ਼ ਪੰਚਾਇਤੀ ਜ਼ਮੀਨਾਂ ਉੱਤੇ ਕਬਜ਼ਾ ਕੀਤਾ ਗਿਆ ਹੈ, ਉਹਦਾ ਜਿਹੜਾ ਕਬਜ਼ਾ ਵਾਪਸ ਪੰਚਾਇਤ ਵੱਲੋਂ ਲਿਆ ਗਿਆ ਹੈਗਾ। ਸੰਬੰਧਿਤ ਜਿਹੜੇ ਹੁਕਮ ਜਿਹੜੇ ਥਰੂ BDPO ਸਾਹਿਬ ਜਿਹੜੇ ਹਾਸਿਲ ਹੋਏ ਹਨ ਤੇ ਅੱਜ ਅਸੀਂ ਬਤੌਰ ਇੱਥੇ ਸੁਰੱਖਿਆ ਦੇ ਲਈ ਅਸੀਂ ਇੱਥੇ ਹਾਜ਼ਰ ਹਾਂ। ਜਿਨ੍ਹਾਂ ਦਾ ਘਰ ਅੱਜ, ਜਿਨ੍ਹਾਂ ਦੇ ਨਾਜਾਇਜ਼ ਕਬਜ਼ਾ ਕੀਤਾ ਸੀ, ਉਹਨਾਂ ਦਾ ਨਾਮ ਗੁਰਬੇਜ ਸਿੰਘ ਭੇਜਾ ਹੈਗੇ ਹੈ। ਇਹ ਵਾਸੀ ਸੈਂਚਾ ਪਿੰਡ ਦੇ ਹੈ। ਇਹਨਾਂ ਦਾ ਪੁਰਾਣਾ ਰਿਕਾਰਡ ਜਦੋਂ ਅਸੀਂ ਪੜਤਾਲ ਕੀਤੀ, ਸਾਨੂੰ ਪਤਾ ਲੱਗਿਆ ਕਿ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਵੀ ਹੈਗਾ ਹੈ ਤੇ ਇਹਨਾਂ ਉੱਤੇ ਕੁੱਲ 9 ਮੁਕੱਦਮੇ ਦਰਜ ਹਨ, ਜਿਹਦੇ ਵਿੱਚ 7 ਮੁਕੱਦਮੇ ਜਿਹੜੇ NDPS act ਦੇ ਤਹਿਤ ਜਿਹੜੇ ਦਰਜ ਹਨ ਤੇ ਦੋ ਮੁਕੱਦਮੇ ਜਿਹੜੇ ਲੜਾਈ ਝਗੜੇ ਦੇ ਵੀ ਹਨ। ਜਦੋਂ ਹੋਰ ਅਸੀਂ ਇਸ ਪਿੰਡ 'ਚ ਜਿਹੜੀ ਪੜਤਾਲ ਕੀਤੀ ਤੇ ਜਿਹੜੇ ਗੁਰਪੇਜ ਸਿੰਘ ਹੈ, ਕਾਫੀ ਨੋਟੋਰੀਅਸ ਜਿਹੜੇ ਡਰੱਗ ਪੈਡਲਰ ਇਸ ਪਿੰਡ ਦੇ ਮੰਨੇ ਗਏ ਹਨ। ਕਾਫੀ ਇਹਨਾਂ ਦਾ ਜਿਹੜਾ ਮਾੜਾ ਰਸੂਖ ਜਿਹੜਾ ਪਿੰਡ ਦੇ ਵਿੱਚ ਸੀਗਾ। ਤੇ ਅੱਜ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਦੱਸਦੇ ਹੋਏ ਕਿ ਸੈਂਚਾ ਪਿੰਡ, ਜੋ ਕਿ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਬਦਨਾਮ ਸੀਗਾ ਕਿ ਇੱਥੇ ਨਸ਼ੇ ਦੀ ਕਾਫੀ ਪ੍ਰੋਬਲਮ ਹੈਗੀ ਹੈ, ਜਦੋਂ ਦਾ ਪੰਜਾਬ ਸਰਕਾਰ ਨੇ ਯੁੱਧ ਨਸ਼ਾ ਵਿਰੁੱਧ ਦੀ ਜਿਹੜੀ ਸ਼ੁਰੂਆਤ ਕੀਤੀ ਹੈ, ਲੋਕ ਲਹਿਰ ਬਣੀ ਹੈਗੀ ਹੈ, ਲੋਕ ਸਾਡੇ ਨਾਲ ਜੁੜੇ ਹਨ ਤੇ ਅੱਜ ਪੰਚਾਇਤ ਨੇ ਆਪਣੇ ਪੱਧਰ ਤੇ ਹੀ ਮਤਾ ਪਾ ਕੇ ਇਹਨਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਗਈ ਹੈ। ਸਾਰਾ ਪਿੰਡ ਜਿਹੜਾ ਨਸ਼ਿਆਂ ਦੇ ਖਿਲਾਫ ਅੱਜ ਖੜਾ ਹੈ ਤੇ ਹੌਲੀ ਹੌਲੀ ਜਿਹੜਾ ਨਸ਼ਾ ਖਤਮ ਕਰਨ ਦੇ ਵਿੱਚ ਜਿਹੜੇ ਸਾਰੇ ਪਿੰਡ ਵਾਸੀ ਤਤਪਰ ਹਨ। ਅੱਜ ਜਿਹੜੀ ਕਾਰਵਾਈ ਹੈਗੀ ਹੈ, ਉਹਨੂੰ ਆਪਾਂ ਹੁਣ ਮੁਕੰਮਲ ਕਰ ਰਹੇ ਹਾਂ ਤੇ ਇਹਦੇ ਨਾਲ ਨਾਲ ਮੈਂ ਸਾਰੇ ਪਿੰਡ ਵਾਸੀਆਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਉਹਨਾਂ ਦੇ ਸਹਿਯੋਗ ਦੇ ਬਗੈਰ ਜਿਹੜਾ ਇਸ ਪਿੰਡ 'ਚੋਂ ਅਸੀਂ ਨਸ਼ਾ ਖਤਮ ਨਹੀਂ ਕਰ ਪਾਵਾਂਗੇ। ਜੋ ਨੌਜਵਾਨ ਨਸ਼ੇ ਦੀ ਚਪੇਟ 'ਚ ਆ ਗਏ ਹਨ, ਉਹਨਾਂ ਨੂੰ ਆਪਣੇ ਪੱਧਰ ਤੇ ਜਾਂ ਸਾਡੇ ਸਹਿਯੋਗ ਦੇ ਨਾਲ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਜ਼ਰੂਰ ਭਰਤੀ ਕਰਾਉਣ, ਤਾਂ ਜੋ ਜਿਹੜਾ ਬਿਮਾਰ ਬੱਚਾ ਹੈ, ਉਹਦਾ ਇਲਾਜ ਕਰਾ ਕੇ ਅਸੀਂ ਉਹਨੂੰ ਮੂਲ ਧਾਰਾ 'ਚ ਵਾਪਸ ਲੈ ਕੇ ਆ ਸਕੀਏ।